ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ ਤਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਕੁਸ਼-ਕਿਸ਼ ਦੇ ਵਿੱਚ ਅਸੀਂ ਇੱਕ ਦੇਸੀ ਪਿਸਤਲ ਅੱਟਾ ਜਿਹਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕੱਦਮਾ 29824 ਨੂੰ 25 ਜਨਵਰੀ ਦਾ ਇੱਕ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਸੀ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਤੇ ਆਪਾਂ ਨਾਮਜ਼ਦ ਕੀਤਾ ਇਹਨੂੰ ਇਸ ਹੀ ਰਸਤੇ ਨੂੰ ਹੁਣ ਪ੍ਰਕਾਸ਼ਨ ਕਰਨ ਤੇ ਲੈ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਪਾਂਡੇ ਥਾਣੇ ਵਿੱਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ ਪਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਰ 78 ਚਮਿੰ ਨੂੰ 109 35 ਬੀ ਐਨਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਤ ਦੇ ਵਿੱਚ ਵੈਪ ਇੱਕ ਕੱਟਾ ਜਿਹੜਾ ਜੂਜ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ ਕਿੰਨਾ ਮੈਡਮ ਅੱਜ ਕੀ ਕੱਟਾ ਰਿਕਵਰ ਕੀ ਕੀ ਕੀਤਾ ਜੇ ਇੱਕ ਆ ਇੱਕ ਤਾਂ ਹੀ ਪਹਿਲਾਂ ਵਿਕਰਮ ਪੱਟੀ ਕੋ ਪਿਸਟੋ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਤੇ ਇੱਕ ਜਿਹੜੇ ਹੈਗੇ 10 ਰੌਂਦ ਕੀਤੇ ਹੁਣ ਤੇ ਨਾਲ ਇੱਕ ਇਹ ਗਨ ਜਿਹੜੀ ਹੈਗੀ ਅਸੀਂ రికవర్ ਕੀਤੀ ਹੈ ਦਿਨ ਮੈਡਮ ਸ਼ਾਇਆ ਸਾਹਿਬ ਬਿਲਕੁਲ ਇਹੋ ਜੀ ਗੱਲ ਹੈਗੀ ਹੈ ਜੀ ਇਹਨਾਂ ਦੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜੇ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲੈ ਹੈਗੇ ਆ